ਦ੍ਰੋਪਦੀ ਦੀ ਖਾਤਰ ਦੁਸ਼ਾਸਨ ਚੀਰ ਹਰਨ ਕਰ ਰਿਹਾ ਤੇ ਮਾਂ ਜਿਹੜੀ ਆ ਉਹ ਦ੍ਰੋਪਦੀ ਹੈ ਵਿਚਾਰੀ, ਉਹ ਭਗਵਾਨ ਦਾ ਆਸਰਾ ਲੈ ਕੇ ਖੜੀ ਹੈ। ਭਗਵਾਨ, ਤੇਰੀ ਬੱਚੀ, ਤੇਰੀ ਪੁੱਤਰੀ ਜੇ ਸਮਾਜ ਦੇ ਮੂਹਰੇ ਨਗਨ ਹੋ ਗਈ ਤਾਂ ਤੇਰੀ ਕੀ ਇੱਜ਼ਤ ਰਹੂਗੀ? ਠਾਕੁਰ, ਤੇਰੀ ਕਿਆ ਇੱਜ਼ਤ ਰਹੇਗੀ? ਜੋ ਮੇਰੇ ਪਤੀਆਂ ਨੇ ਕਰਤਾ, ਜੋ ਮੇਰੇ ਪਾਂਡਵਾਂ ਨੇ ਕਰਤਾ, ਜੋ ਮੇਰੇ ਅਰਧਾਂਗਣੀਆਂ ਨੇ ਕਰਤਾ, ਜੋ ਹੋ ਗਿਆ, ਪਰ ਹੁਣ ਮੇਰੀ ਲਾਜ ਰੱਖ। ਤੇ ਭਗਵਾਨ ਨੇ ਥਾਨਾਂ ਦੇ ਥਾਨ ਬਹਾਤੇ ਸੱਜਣੋ, ਦੁਸ਼ਾਸਨ ਦੇ ਸਾਂਸ ਰੁਕ ਗਏ ਵੀ ਕੱਪੜਾ ਆ ਕਿੱਥੋਂ ਰਿਹਾ। ਤੇ ਉਹਦੇ ਪਿੱਛੇ ਦ੍ਰੋਪਦੀ ਦੀ ਕੀ ਘਾਲਣਾ ਸੀ ਪਤਾ ਤੁਹਾਨੂੰ? ਕਿਤੇ ਤੁਸੀਂ ਜ਼ਿਕਰ ਕਰਿਆ? ਭਗਵਾਨ ਦੇ ਮਹਾਰਾਜ ਜਿਵੇਂ ਸਰਕਾਨਾ ਹੁੰਦਾ, ਸਰਕਾਨਾ ਭਗਵਾਨ ਬੀਨਣ ਲੱਗੇ ਆਪਦੇ ਗੁਰੂ ਦੀ ਝੋਪੜੀ ਪਾਣੇ ਕੇ ਲਈ, ਖਪਰੀ ਪਾਣੇ ਕੇ ਲਈ, ਜਿੱਥੋਂ ਵਿੱਦਿਆ ਲਈ ਸੀ ਗੁਰੂਆਂ ਨੇ। ਉਜੈਨ ਮੇਂ ਸੰਦੀਪਨੀ ਵਿਦਿਆਲੇ ਮੇਂ ਸੰਦੀਪਨੀ ਰਿਸ਼ੀ ਦੀ ਭਗਵਾਨ ਕ੍ਰਿਸ਼ਨ ਸਾਹਿਬ ਕੁਟੀਆ ਬਣਾਣੇ ਲਗੇ, ਤਾਂ ਸਰਕਾਨਾ ਹੁੰਦਾ ਉਹ ਵੱਜ ਗਿਆ ਤੇ ਦ੍ਰੋਪਦੀ ਆਪਦਾ ਪੱਲਾ ਪੱਟ ਕੇ ਲਿਆਈ ਤੇ ਕ੍ਰਿਸ਼ਨ ਭਗਵਾਨ ਦੀ ਉਂਗਲੀ ਤੇ ਲਪੇਟਣੇ ਲੱਗੀ ਤੇ ਭਗਵਾਨ ਨੇ ਥਾਨਾਂ ਦੇ ਥਾਨ ਬਹਾਤੇ। ਤਾਂ ਆਪਾਂ ਜੇ ਇੱਕ ਭਗਵਾਨ ਲਈ ਇੱਕ ਇੱਟ ਦੇਵਾਂਗੇ, ਭਗਵਾਨ ਆਪਾਂ ਨੂੰ 100 ਇੱਟਾਂ ਦਾ ਯਤਨ ਦੇ ਦੇਗਾ ਸੰਗਤੇ, 100 ਇੱਟਾਂ ਦਾ ਯਤਨ ਦੇ ਦੇਗਾ। ਪਰ ਪ੍ਰਾਣੀ ਨੂੰ ਮੇਰ ਆ ਜਾਂਦੀ, ਹੰਕਾਰ ਆ ਜਾਂਦਾ। ਜਿਵੇਂ ਨੋਟ ਹੈ, ਇਹਦੇ ਅੰਦਰ ਇੱਕ ਤਾਰ ਹੁੰਦੀ ਹੈ, ਉਹ ਤਾਰ ਦਾ ਜੇ ਕਿਸੇ ਨੂੰ ਗਿਆਨ ਹੈ ਤਾਂ ਉਹਦੀ ਕਦਰ ਹੈ।